ਪਹੁੰਚ ਸਕੇ। ਅੱਜ ਆਪਾਂ ਵੀਡੀਓ ਦੇ ਵਿੱਚ ਜਰਸੀ ਵੱਛੀ ਲੈ ਕੇ ਆਏ ਹਾਂ, ਜੋ ਕਿ ਪਹਿਲਾ ਸੂਆ ਸੂਣ ਵਿੱਚ ਵੀਹ ਤੋਂ ਪੱਚੀ ਦਿਨ ਬਾਕੀ ਹੈ। ਵੀਹ ਤੋਂ ਪੱਚੀ ਦਿਨ ਇਹਦੇ ਸੂਣ ਦੇ ਬਾਕੀ ਨੇ ਤੇ ਜੇ ਉਮਰ ਦਾ ਹਿਸਾਬ ਲਾਈਏ ਤਾਂ ਇਹਦੀ ਉਮਰ ਬਹੁਤ ਜ਼ਿਆਦਾ ਨਿਆਣੀ ਹੈ, ਕਿਉਂਕਿ ਇਹਨੇ ਹਜੇ ਦੋ ਦੇ ਦੰਦ ਕੱਢਣ ਲੱਗੀ ਹੈ। ਮੰਨ ਕੇ ਚੱਲੋ ਦੋ ਕੁ ਸਾਲ ਦੀ ਉਮਰ ਬਣਦੀ ਹੈ ਇਹਦੀ ਤੇ ਦੋ ਕੁ ਸਾਲ ਦੀ ਉਮਰ ਬਣਦੀ ਹੈ। ਤੇ ਬਾਕੀ ਜਿਹੜੀ ਅਡਰ ਕੁਆਲਿਟੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜੇ ਹਿਸਾਬ ਨਾਲ ਹਜੇ ਪੱਚੀ ਦਿਨ ਬਾਕੀ ਹੈ, ਅਡਰ ਦੀ ਕੁਆਲਿਟੀ ਇਹਨੇ ਬਣਾਉਣੀ ਸ਼ੁਰੂ ਕਰ ਦਿੱਤੀ। ਸੀਲ ਠੰਡੀਆਂ ਤੁਹਾਨੂੰ ਪਤਾ ਹੀ ਹੁੰਦੀਆਂ। ਤੇ ਇੱਕ ਮੇਨ ਗੱਲ ਤੁਸੀਂ ਇਹ ਦੇਖ ਸਕਦੇ ਹੋ ਕਿ ਇਹਦਾ ਜਿਹੜਾ ਥਣ ਆ, ਉਹ ਦੂਜੇ ਸੂਇਆਂ ਵਾਲੀ ਗਾਂ ਵਰਗਾ। ਤੁਹਾਨੂੰ ਇਹ ਲੱਗੂਗਾ ਜਿਵੇਂ ਸੂਆ ਦੂਜਾ ਹੁੰਦਾ। ਸੂਆ ਇਹਦਾ ਪਹਿਲਾਂ ਹੀ ਆ, ਹਜੇ ਦੋ ਦੰਦ ਹੋਣ ਲੱਗੀ ਹੈ, ਉਮਰ ਹੀ ਸਾਰੀ ਦੋ ਸਾਲ ਦੀ ਹੈ, ਪਰ ਜਿਹੜੀ ਥਣ ਕੁਆਲਿਟੀ ਆ, ਉਹ ਦੂਜੇ ਸੂਏ ਵਾਲੀ ਹੈ। ਤੇ ਆਪ ਇਹ ਪੰਜਾਹ ਜ਼ੀਰੋ ਬਾਹਠ ਦੇ ਸੀਮਨ ਦੀ ਹੈ। ਪ੍ਰੀਤ ਦਾ ਸੀਮਨ ਬਾਈਆਂ ਨੇ ਜਿਨ੍ਹਾਂ ਤੋਂ ਲਈ ਆਪਾਂ, ਉਹਨਾਂ ਨੇ ਲੱਗਿਆ ਦੱਸਿਆ ਇਹਦੇ। ਤੇ ਦੂਰ ਤੋਂ ਤੁਹਾਨੂੰ ਚੈੱਕ ਕਰਵਾ ਦਿੰਦਾ, ਬਾਹਲੀ ਵੱਡੀ ਨਹੀਂ ਜੇ ਆਪਾਂ ਕਹਿ ਦਈਏ ਬਾਹਲੀ ਡਬਲ ਆ, ਕਿਉਂਕਿ ਉਮਰ ਹੀ ਹਜੇ ਦੋ ਸਾਲ ਆ ਵੱਛੀ ਦੀ, ਨਵੀਂ ਉਮਰ ਦੀ ਵੱਛੀ ਆ ਸਾਰੀ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਫੇਸ ਕੁਆਲਿਟੀ ਤੇ ਰੰਗ ਕੁਆਲਿਟੀ ਤੁਸੀਂ ਸਾਰੀ ਚੈੱਕ ਕਰ ਸਕਦੇ ਹੋ। ਰੰਗ ਬਹੁਤ ਜ਼ਿਆਦਾ ਸੋਹਣਾ, ਕਲਾਹੋਂ ਤੇ ਪੱਟਾਂ ਪੁੱਟਾਂ ਤੋਂ ਤੇ ਮੂੰਹ ਤੇ ਕਲਾਹੋਂ ਤੇ ਪੈਂਦਾ। ਪੰਜਾਹ ਜ਼ੀਰੋ ਬਾਹਠ ਦੀ ਆਪ ਆ ਤੇ ਪ੍ਰੀਤ ਦਾ ਇਹਦੇ ਸੀਮਨ ਲੱਗਿਆ ਦੱਸਿਆ ਹੈਗਾ। ਕੋਈ ਬਾਹਲੀ ਡਬਲ ਨਹੀਂ, ਵੱਡੀ ਨਹੀਂ ਹੈਗੀ, ਦਰਮਿਆਨੀ ਆ। ਮੰਨ ਕੇ ਚਲੋ ਜਿੱਡੀਆਂ ਜਰਸੀਆਂ ਹੁੰਦੀਆਂ, ਆਮ ਜਰਸੀਆਂ ਨਾਲੋਂ ਭੋਰਾ ਦੋ ਇੰਚ ਉੱਚੀ ਨਿਕਲ ਸਕਦੀ ਹੈ, ਛੋਟੀ ਨਹੀਂ ਹੋਊਗੀ। ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਦੋ ਦੰਦ ਬੱਚਾ ਹੈਗਾ ਤੇ ਉਮਰ ਦਾ ਹਿਸਾਬ ਲਾਈਏ ਤਾਂ ਸਾਰਾ ਦੋ ਕੁ ਸਾਲ ਹੀ ਬਣਦਾ। ਤੇ ਦੁੱਧ ਦੀ ਕੁਆਲ ਜਿਹੜੀ ਇਹ ਤੋਂ ਉਮੀਦ ਆ, ਉਹ ਪੰਦਰਾਂ ਸੋਲਾਂ ਕਿਲੋ ਦੀ ਕਰਦੇ ਆ, ਦੇ ਦੇ ਕਰਮ ਵਾਲੀ ਅਠਾਰਾਂ ਕਿਲੋ। ਪਰ ਆਪਾਂ ਜਿਹੜੀ ਗੱਲ ਕਰਨੀ ਹੈ, ਦੁੱਧ ਤੁਹਾਡਾ ਮੰਨ ਕੇ ਚੱਲੋ ਦੁੱਧ ਕਰਮਾਂ ਦਾ ਹੁੰਦਾ, ਦੁੱਧ ਪੁੱਤ ਕਰਮਾਂ ਦੇ ਕਹਿੰਦੀ ਆ ਸਿਆਣੇ ਅੱਗੇ। ਉਹ ਤੁਸੀਂ ਹਿਸਾਬ ਲਾਉਣਾ ਵੀ ਇਹ ਬਾਰਾਂ ਕਿਲੋ ਦਊਗੀ ਕਿ ਦਸ ਕਿਲੋ ਦਊ ਜਾਂ ਵੀਹ ਕਿਲੋ ਦਊ। ਉਹ ਆਪਦਾ ਤੁਸੀਂ ਸਾਰਾ ਚੈੱਕ ਕਰਕੇ, ਇੱਥੇ ਆ ਕੇ ਦੇਖ ਕੇ, ਨਿਰਖ ਪੁਰਖ ਕਰਕੇ, ਚੈੱਕ ਕਰਾ ਕੇ ਲੈ ਜਾਣੀ ਆ ਤਾਂ ਚੈੱਕ ਕਰਾ ਕੇ ਵੀ ਲੈ ਕੇ ਜਾ ਸਕਦੇ ਹੋ। ਆਪਣੇ ਵੱਲੋਂ ਖੁੱਲ੍ਹੀ ਛੁੱਟੀ ਆ। ਆ ਕੇ ਆਪਦੀ ਸਾਰੀ ਦੇਖ ਪਰਖ ਕਰਕੇ, ਸਾਰੀ ਚੈੱਕ ਕਰਕੇ, ਜਦੋਂ ਤੁਹਾਡੇ ਮਨ ਨੂੰ ਚੰਗੀ ਲੱਗੇ ਵੀ ਹਾਂ ਹੁਣ ਆਪਾਂ ਨੂੰ ਜੱਚਦੀ ਆ ਇਹ, ਕਿਉਂਕਿ ਇਹ ਚੀਜ਼ਾਂ ਵਿੱਚ ਕੋਈ ਗਾਰੰਟੀਆਂ ਸਰਾਂਟੀਆਂ ਨਹੀਂ ਹੁੰਦੀਆਂ। ਹਰੇਕ ਬੰਦਾ ਮੁੜ ਕੇ ਰੌਲਾ ਪਾਉਣ ਨੂੰ ਤਿਆਰ ਰਹਿੰਦਾ ਹੈਗਾ ਵੀ ਤੂੰ ਬਾਈ ਆਹ ਗੱਲ ਕਹੀ ਸੀ, ਆਹ ਆਏ ਆ ਆਏ ਆ। ਇਹ ਤੁਸੀਂ ਆਪਦੀ ਸਾਰੀ ਚੈੱਕ ਕਰਕੇ ਫੇਰ ਲੈ ਕੇ ਜਾਓ, ਜਦੋਂ ਤੁਹਾਡਾ ਮਨ ਇੱਕ ਸੌ ਇੱਕ ਪਰਸੈਂਟ ਰਾਜੀ ਆ ਵੀ ਹਾਂ ਆਪਾਂ ਨੂੰ ਯਾਰ ਚੀਜ਼ ਸਹੀ ਰਹੂਗੀ। ਜੇ ਨਹੀਂ ਫਿੱਟ ਆਉਂਦੀ ਤਾਂ ਨਾ ਲੈ ਕੇ ਜਾਓ, ਇਹਦੇ ਵਿੱਚ ਕੋਈ ਧੱਕਾ ਨਹੀਂ ਹੁੰਦਾ, ਚੀਜ਼ ਪਸੰਦ ਆਈ ਦੀ ਗੱਲ ਹੁੰਦੀ ਆ। ਕਈ ਵਾਰੀ ਬੰਦਾ ਕੋਈ ਬਿਆਨਾ ਪਾ ਦਿੰਦਾ, ਬਿਆਨਾ ਪਾ ਆ ਕੇ ਜੇ ਨਹੀਂ ਫਿੱਟ ਆਉਂਦੀ ਤਾਂ ਆਪਦਾ ਬਿਆਨਾ ਅਗਲਾ ਮੋੜ ਕੇ ਲਿਜਾ ਸਕਦਾ, ਇਹਦੇ 'ਚ ਕੋਈ ਵੱਡੀ ਗੱਲ ਨਹੀਂ ਹੁੰਦੀ, ਕਿਉਂਕਿ ਬਾਅਦ 'ਚ ਲੜਨ ਜਾਂ ਲਾਂਭੇ ਦੇਣ ਨਾਲੋਂ ਵਧੀਆ ਚੀਜ਼ ਇਹੀ ਹੈ ਵੀ ਆਪਦੀ ਦੇਖ ਪਰਖ ਕਰਕੇ ਸਾਰੀ ਫੇਰ ਲੈ ਕੇ ਜਾਓ। ਪੰਜਾਹ ਜ਼ੀਰੋ ਬਾਹਠ ਦੇ ਸੀਮਨ ਦੀ ਇਹ ਵੱਛੀ ਆ, ਪੱਚੀ ਕੁ ਦਿਨ ਇਹਦੇ ਬਾਕੀ ਦੱਸਿਆ ਤੇ ਟ੍ਰਾਂਜੈਕਸ਼ਨ ਦਾ ਗੱਟਾ ਐ ਮੰਨ ਲਓ ਵੀਹ ਕੁ ਕਿਲੋ ਫੀਡ ਬਾਕੀ ਹੈ, ਤੀਹ ਕੁ ਕਿਲੋ ਫੀਡ ਇਹਨੂੰ ਇਹਨੇ ਖਾ ਲਈ ਹੈ। ਵੀਹ ਕੁ ਕਿਲੋ ਜੇ ਕੋਈ ਬਾਈ ਉਹ ਲਿਜਾਊਗਾ ਇਹ ਬੈੜ, ਤਾਂ ਵੀਹ ਕਿਲੋ ਜਿਹੜੀ ਫੀਡ ਹੋਊਗੀ ਉਹ ਵੀ ਇਹਦੀ ਨਾਲ ਹੀ ਇਹਨੂੰ ਦੇ ਦਾਂਗੇ ਆਪਾਂ, ਕਿਉਂਕਿ ਆਪਣੇ ਕੋਲੇ ਹੋਰ ਕੋਈ ਡੰਗਰ ਹੈ ਨਹੀਂਗਾ ਤਾਂ ਇਹ ਕੱਚਾ।
ਤੇ ਅਡਰ ਕੁਆਲਿਟੀ ਤੁਹਾਨੂੰ ਫੇਰ ਦੁਬਾਰਾ ਤੋਂ ਚੈੱਕ ਕਰ ਸਕ ਕਰਾ ਦਿੰਨੇ ਆ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਆ। ਤੇ ਲੇਵਾ ਪੱਟਣਾ ਸ਼ੁਰੂ ਕਰਤਾ ਕਰਮਾਂ ਵਾਲੀ ਨੇ, ਮੰਨ ਲਓ ਹਜੇ ਪੱਚੀ ਦਿਨ ਪਏ ਆ, ਪੱਚੀ ਦਿਨਾਂ 'ਚ ਬਹੁਤ ਸੋਹਣਾ ਅਡਰ ਭਰ ਜਾਣਾ। ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਅਡਰ ਕੁਆਲਿਟੀ ਹੈ, ਪੂਰੀ ਟੌਪ ਦੀ। ਥਣ ਬੜਾ ਸੋਹਣਾ ਮੁੱਠੀ ਵਾਲਾ ਲੱਗਿਆ ਤੇ ਪੱਚੀ ਦਿਨ ਬਾਕੀ ਹੈ ਇਹਦੇ, ਪੱਚੀ ਦਿਨਾਂ 'ਚ ਤਾਂ ਲੇਵੇ ਵਾਲੇ ਇਹ ਵੱਟ ਕੱਢ ਦੂਗੀ। ਤੇ ਬਾਕੀ ਸਾਰੀ ਚੈੱਕ ਕਰ ਸਕਦੇ ਹੋ। ਜਿਹੜਾ ਇਹਦਾ ਵਾਜਬ ਰੇਟ ਆ, ਮੁੱਲ ਚਾਹੇ ਪਚਵੰਜਾ ਕਰਾ ਲਓ, ਲੈਣ ਦੇਣ ਇਹਦਾ ਬਵੰਜਾ ਹਜ਼ਾਰ ਰੁਪਇਆ ਰੱਖਿਆ ਆਪਾਂ। ਜੇ ਕਿਸੇ ਵੀਰ ਨੂੰ ਇਹ ਵੱਛੀ ਪਸੰਦ ਆਉਂਦੀ ਹੈ ਤਾਂ ਪਚਾਨਵੇਂ ਨੌ ਦੋ ਦੋ ਛੇ ਪੰਜ ਪੰਜ ਇਕਹੱਤਰ ਤੇ ਕੰਟੈਕਟ ਕਰਕੇ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਾਂ ਵੱਛੀ ਤੁਸੀਂ ਲੈ ਸਕਦੇ ਹੋ। ਦੁਬਾਰਾ ਫੇਰ ਕਹਿੰਦਾ, ਆ ਕੇ ਆਪਦੀ ਦੇਖੋ ਪਰਖੋ ਸਾਰੀ, ਜਦੋਂ ਮਨ ਨੂੰ ਜੱਚ ਗਈ ਉਦੋਂ ਲੈ ਕੇ ਜਾਓ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।